ਕਰਦੇ ਹਾਂ ਜਿਨ੍ਹਾਂ ਨੇ ਨਗਰ ਕੌਂਸਲ ਰਾਜਪੁਰਾ ਦੇ ਵਾਈਸ ਪ੍ਰਧਾਨ ਸਿੰਘ ਰਜੇਸ਼ ਕੁਮਾਰ ਜੀ ਅਤੇ ਰਮੇਸ਼ ਪੋਚਾ ਜੀ, ਰਜੇਸ਼ ਬੋਵਾ ਜੀ, ਯੂਥ ਪ੍ਰਧਾਨ ਆਮ ਆਦਮੀ ਪਾਰਟੀ ਰਾਜਪੁਰਾ ਅਤੇ ਉਹਨਾਂ ਦੇ ਨਾਲ ਆਏ ਸਾਥੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਆਪਣੇ ਵਾਸਤੇ ਇੱਕ ਬਹੁਤ ਹੀ, ਆਪਾਂ ਕਹਿ ਲਈਏ, ਸ਼ਰਧਾ ਪੂਰਵਕ ਦਿਨ ਹੈ, ਜੋ ਅੱਜ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਜੋ ਪਰਿਨਿਵਾਰਣ ਦਿਵਸ ਹੈ। ਤੇ ਅੱਜ ਜੋ ਪ੍ਰੋਗਰਾਮ ਰੱਖਿਆ ਗਿਆ, ਸ਼ਿਵ ਕੁਮਾਰ ਜੀ, ਮੋਨੀ ਜੀ, ਕਾਰੂ ਸਾਹਿਬ ਤੇ ਸੁਸ਼ੀਲ ਜੀ ਮੇਰੇ ਨਾਲ ਹੀ ਖੜੇ ਆ ਇੱਥੇ ਚ, ਹਾਂਜੀ, ਸੰਜੇ ਜੀ, ਤੇ ਮਤਲਬ ਲੋਕਾਂ ਦੇ ਅੰਦਰ ਇਹ ਭਾਵਨਾ ਪੈਦਾ ਕਰਨ ਵਾਸਤੇ, ਕਿਉਂਕਿ ਜੋ ਬਾਬਾ ਸਾਹਿਬ ਦੀ ਆਪਾਂ ਨੂੰ ਦੇਣ ਹੈ, ਉਹਨਾਂ ਨੇ ਇੱਕ ਅੰਧੇਰੇ 'ਚ ਪ੍ਰਕਾਸ਼ ਪ੍ਰਜਵਲਿਤ ਕੀਤਾ ਹੈ ਕਿ ਪੂਰੇ ਸਮਾਜ ਨੂੰ ਸਮਾਨਤਾ ਤੇ ਲੋਕ ਅਗਿਆਨ ਦੇ ਅੰਧੇਰੇ ਤੋਂ ਦੂਰ ਹੋ ਕੇ ਮਤਲਬ ਸਮਾਜ ਦੇ ਪ੍ਰਤੀ ਸੋਚ ਅੱਛੀ ਰੱਖਣ, ਵਧਣ ਅੱਗੇ, ਮਤਲਬ ਬੜਾ ਅੱਛਾ ਉਪਰਾਲਾ ਇਹਨਾਂ ਵੱਲੋਂ ਜੋ ਕੀਤਾ।
ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਉਣੱਤਰਵਾਂ ਪੁੰਨਿਆ ਤਿਥੀ ਰਾਜਪੁਰਾ ਦੇ ਵਿੱਚ ਵਾਲਮੀਕੀ ਸਮਾਜ ਵੱਲੋਂ ਮਨਾਈ ਗਈ, ਜਿਸ ਦੇ ਵਿੱਚ ਸਾਡੇ ਮੈਂ ਜੋ ਨੀਨਾ ਮਿੱਤਲ ਐਮਐਲਏ ਰਾਜਪੁਰਾ ਅਤੇ ਉਹਨਾਂ ਦੇ ਬੇਟੇ ਲਵਲੀਸ਼ ਐਡਵੋਕੇਟ, ਨਗਰ ਕੌਂਸਲ ਵਾਈਸ ਪ੍ਰਧਾਨ ਰਾਜਪੁਰਾ ਰਜੇਸ਼ ਜੀ ਅਤੇ ਰਜੇਸ਼ ਬੋਬਾ ਆਪ ਪ੍ਰਧਾਨ ਯੂਥ ਅਤੇ ਰਜੇ- ਰਮੇਸ਼ ਕੁਮਾਰ ਪਹੁੰਚਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਪਟਿਆਲਾ ਤੋਂ ਐਸਐਸਪੀ ਸੁਸ਼ੀਲ ਕੁਮਾਰ ਪਹੁੰਚੇ। ਇਹ ਪ੍ਰੋਗਰਾਮ ਵਾਲਮੀਕ ਸਮਾਜ ਵੱਲੋਂ ਮਨਾਇਆ ਗਿਆ ਹੈ, ਕਿਉਂਕਿ ਜੋ ਸਾਡੇ ਹੱਕਾਂ ਦੀ ਰਾਖੀ ਕਰਦੇ ਹੋਏ ਸ੍ਰੀ ਭੀਮ ਰਾਓ ਜੀ ਅੰਬੇਦਕਰ ਸਾਹਿਬ ਉੱਨੀ ਸੌ ਛਪੰਜਾ ਦੇ ਵਿੱਚ ਅੱਛਾ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਯਾਦ ਵਿੱਚ ਵਾਲਮੀਕ ਸਮਾਜ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ ਵਾਲਮੀਕ ਸਮਾਜ ਦੇ ਚੌਦਾਂ ਮਹੱਲਿਆਂ ਦੇ ਪ੍ਰਧਾਨ, ਸੈਕਟਰੀ, ਮਾਤਾ ਭੈਣਾਵਾਂ ਅਤੇ ਸਾਰੇ ਹੀ ਜਸਵੀਰ ਪ੍ਰਧਾਨ, ਬਿੱਟੂ ਪ੍ਰਧਾਨ ਅਤੇ ਮੋਨੀ ਪ੍ਰਧਾਨ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਤਾਂ ਜੋ ਅਸੀਂ ਆਪਣੇ ਸਮਾਜ ਬਾਰੇ ਚਾਨਣਾ ਪਾ ਸਕੀਏ ਅਤੇ ਜੋ ਸਾਡਾ ਬਣਦਾ ਹੱਕ ਹੈ ਉਹ ਅਸੀਂ ਆਪਣੇ ਸਮਾਜ ਨੂੰ ਦਵਾ ਸਕੀਏ।
ਅੱਜ ਇੱਥੇ ਪ੍ਰੋਗਰਾਮ ਤੇ ਸਾਨੂੰ ਪਹੁੰਚਣ ਦਾ ਮੌਕਾ ਦੇਣ ਲਈ ਮੈਂ ਸਭ ਤੋਂ ਪਹਿਲਾਂ ਤਾਂ ਸੁਸ਼ੀਲ ਪ੍ਰਧਾਨ ਜੀ ਦਾ, ਮੋਨੀ ਜੀ ਦਾ ਤੇ ਸਮੁੱਚੀ ਮੈਨੇਜਮੈਂਟ ਦਾ, ਇਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਨੂੰ ਸੰਗਤਾਂ ਦਾ ਦਰਸ਼ਨ ਕਰਨ ਦਾ ਮੌਕਾ ਦਿੱਤਾ। ਦੂਜਾ, ਅੱਜ ਬਾਬਾ ਸਾਹਿਬ ਦਾ ਸ਼ਹੀਦੀ ਦਿਹਾੜਾ ਹੈ ਤੇ ਅੱਜ ਅਸੀਂ ਇੱਥੇ ਜਿਹਦੇ ਜਿੰਨੇ ਵੀ ਬੁਲਾਰੇ ਸੀਗੇ, ਸਭ ਨੇ ਇੱਕੋ ਹੀ ਸੰਦੇਸ਼ ਦਿੱਤਾ ਹੈ ਕਿ ਆਪਾਂ ਸਿਰਫ ਅੱਜ ਦੇ ਦਿਨ ਤੇ ਚੌਦਾਂ ਅਪ੍ਰੈਲ ਵਾਲੇ ਦਿਨ ਗੱਲਾਂ ਨਾ ਕਰੀਏ, ਆਪਾਂ ਬਾਬਾ ਸਾਹਿਬ ਨੂੰ ਆਪਣੇ ਦਿਲ 'ਚ ਰੱਖ ਕੇ ਉਹਨਾਂ ਦੀ ਜਿਹੜੀ ਸਿੱਖ ਦਿੱਤੀ ਹੋਈ ਹੈ, ਆਪਾਂ ਉਹ 'ਤੇ ਚੱਲੀਏ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਮੋਨੀ। ਅੱਜ ਅਸੀਂ ਇਹ ਪ੍ਰੋਗਰਾਮ ਬਾਬਾ ਸਾਹਿਬ ਦੀ ਯਾਦ ਵਿੱਚ ਇੱਕ ਕਰਾਇਆ ਗਿਆ। ਇਹ ਪਹਿਲੀ ਵਾਰ ਪ੍ਰੋਗਰਾਮ ਹੋਇਆ, ਛੇ ਦਸੰਬਰ ਨੂੰ ਜਿਹੜਾ ਪ੍ਰੋਗਰਾਮ ਹੋਇਆ। ਇਹ ਅੱਜ ਬਹੁਤ ਹੀ ਵਾਲਮੀਕੀ ਸਮਾਜ ਵੱਲੋਂ, ਰਾਜਪੁਰੇ ਵੱਲੋਂ ਕਰਾਇਆ ਗਿਆ। ਬਹੁਤ ਭਾਰੀ ਇਕੱਠ ਹੋਇਆ, ਪਿੰਡਾਂ ਸ਼ਹਿਰਾਂ ਤੋਂ ਵੀ ਬੰਦੇ ਆਏ, ਬਾਹਰ ਤੋਂ ਵੀ, ਆਪਣੇ ਪਟਿਆਲੇ ਤੋਂ, ਨਾਭੇ ਤੋਂ, ਸਾਰੀ ਕਮੇਟੀਆਂ, ਸਨੌਰ ਤੋਂ ਬਹੁਤ ਭਾਰੀ ਨਾਲ ਇਕੱਠ ਹੋਇਆ। ਅੱਜ ਸਾਨੂੰ ਐਮਐਲਏ ਸਾਹਿਬ ਦੇ, ਨੀਲਮ ਮਿੱਤਲ ਜੀ ਦੇ ਬੇਟੇ ਜੀ ਵਿਸ਼ਵਾਸ ਦਵਾ ਕੇ ਜਾ ਰਹੇ ਹੈ, ਜੋ ਵੀ ਅਸੀਂ ਇੱਕ ਇਹਨਾਂ ਨੂੰ ਮੰਗ ਪੱਤਰ ਦਿਆ ਕੱਚੇ ਮੁਲਾਜ਼ਮਾਂ ਵਾਸਤੇ ਤੇ ਹੋਰ ਵੱਖ-ਵੱਖ ਮੰਗ- ਮੰਗਾਂ ਜੋ ਕਿ ਸੋਸ਼ਲ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਸਮਾਜਿਕ ਤੌਰ ਤੇ, ਉਹ ਉਹਨੂੰ ਇਹਨਾਂ ਨੇ ਸਾਨੂੰ ਪੂਰੀ ਤਰ੍ਹਾਂ ਵਿਸ਼ਵਾਸ ਦਵਾਇਆ, ਇਹ ਤੁਹਾਡੀ ਮੰਗਾਂ ਪਹਿਲ ਆਧਾਰ ਤੇ ਹੋਏਗੀਆਂ। ਸਾਰਿਆਂ ਨੂੰ ਜੈ ਵਾਲਮੀਕੀ।